ਬਹੁਤ ਬਹੁਤ ਧੰਨਵਾਦੀਆਂ ਹਲਕਾ ਜਲੰਧਰ ਦੇ ਵਾਸੀਆਂ ਦਾ ਜਿਨ੍ਹਾਂ ਕੋਲ ਮੈਂ ਸੁਦਾਮਾ ਬਣ ਕੇ ਆਇਆ ਸੀ ਉਹਨਾਂ ਨੇ ਮੈਨੂੰ ਕ੍ਰਿਸ਼ਨ ਬਣ ਕੇ ਨਵਾਜਿਆ ਮੈਂ ਧੰਨਵਾਦੀ ਹਾਂ ਸਾਰੀ ਵੋਟਰਾਂ ਦਾ ਤੇ ਖਾਸ ਤੌਰ ਤੇ ਮੈਂ ਧੰਨਵਾਦ ਕਰਦਾ ਆਪਣੇ ਕਾਂਗਰਸ ਪਾਰਟੀ ਦੇ ਸਾਰੇ ਹਲਕਾ ਇੰਚਾਰਜ ਕਾਂਗਰਸ ਪਾਰਟੀ ਦੇ ਸਾਰੇ ਵਰਕਰ ਤੇ ਉਹ ਸਾਰੇ ਲੋਕ ਜਿਨ੍ਹਾਂ ਨੇ ਇਸ ਮਹਿਮ ਨੂੰ ਚਲਾਇਆ ਇਹ ਜਿਹੜੀ ਟੋਟਲ ਮਹਿਮ ਚੱਲੀ ਹੈ ਇਲੈਕਸ਼ਨ ਦੀ ਇਹ ਕਾਂਗਰਸ ਵਰਕਰ আর ਪਬਲਿਕ ਵੱਲੋਂ ਚਲਾਈ ਗਈ আর ਸਾਡੇ ਲੀਡਰਾਂ ਵੱਲੋਂ ਚਲਾਈ ਗਈ ਮੈਨੂੰ ਤਾਂ ਇਹ ਜਿੱਥੇ ਕਹਿੰਦੇ ਸੀ ਮੈਂ ਉੱਥੇ ਚਲੇ ਜਾਂਦਾ ਸੀ আর ਐਸੀ ਬਹੁਤ ਹੀ ਥੋੜੇ ਪੈਸਿਆਂ ਦੇ ਵਿੱਚ ਇਹ ਲੜੀ ਜਦਕਿ ਬੀਜੇਪੀ ਨੇ ਤੇ ਆਮ ਆਦਮੀ ਪਾਰਟੀ ਨੇ ਬਹੁਤ ਪੈਸੇ ਵੀ ਵੰਡੇ ਬਹੁਤ ਨਸ਼ਾ ਸ਼ਰਾਬ ਵੀ ਵੰਡੀ ਤੇ ਹਰ ਤਰ੍ਹਾਂ ਦੀ ਰੋਂਡੀ ਵੀ ਕੀਤੀ ਉਹਨਾਂ ਨੇ ਮੇਰੇ ਮੇਰੀ ਆਵਾਜ਼ ਬਣ ਕੇ ਇੱਕ ਵੀਡੀਓ ਤਿਆਰ ਕੀਤੀ ਕਿ ਆਮ ਆਦਮੀ ਨੂੰ ਵੋਟਾਂ ਪਾ ਦੋ ਫਿਰ ਇੱਕ ਰਾਹੁਲ ਗਾਂਧੀ ਜੀ ਦੀ ਆਵਾਜ਼ ਬਣ ਕੇ ਵੀਡੀਓ ਕੀਤੀ ਕਿ ਆਮ ਆਦਮੀ ਵੋਟਾਂ ਪਾ ਦੋ ਇੱਕ ਬੀਜੇਪੀ ਨੇ 18 ਬੱਲਾ ਦੇ ਨਾਮ ਤੇ ਇੱਕ ਫੇਸਬੁਕ ਤੇ ਪਾਤਾ ਸਰਟੀਫਿਕੇਟ ਟੇਕ ਬਣਾ ਕੇ ਕੇਜੀ ਡੇਰਾ ਬਰਦਾ ਦੀ ਉਹਨਾਂ ਨੂੰ ਹਮਾਇਤ ਇਸ ਤਰ੍ਹਾਂ ਦੀਆਂ ਇੱਕ ਨਹੀਂ ਬਹੁਤ ਰੋਂਡੀਆਂ ਬਹੁਤ ਗਲਤ ਫਰਕਤਾ ਗਲਤ ਬੁੱਸਣ ਬਾਜੀ ਝੂਠੇ ਝੂਠਾ ਪ੍ਰਚਾਰ ਕੂੜ ਪ੍ਰਚਾਰ ਅਰ ਲੱਚਰ ਪਵਾਰ ਪ੍ਰਚਾਰ ਲਿਆ ਲੇਕਿਨ ਐਸੀ ਉਹਨਾਂ ਸਾਰੇ ਪ੍ਰਚਾਰ ਨੂੰ ਸਾਰੀਆਂ ਗਲਤੀਆਂ ਨੂੰ ਸਾਰੀਆਂ ਰੋਂਡੀਆਂ ਨੂੰ ਪਿੱਛੇ ਛੱਡ ਕੇ ਮਾਫੀ ਦੇ ਕੇ ਅਸੀਂ ਅੱਗੇ ਵਧਣਾ ਚਾਹੁੰਦੇ ਹਾਂ ਬਹੁਤ ਬਹੁਤ ਵਧਾਈ ਸਾਰੇ ਇਲਾਕੇ ਦੇ ਲੋਕਾਂ ਨੂੰ ਮੈਂ ਸਭ ਤੋਂ ਪਹਿਲਾਂ ਵਾਰਾ ਇਹ ਕਰਨਾ ਚਾਹੁੰਦਾ ਕਿ ਮੈਂ ਤੁਹਾਡੇ ਵਿਚਕਾਰ ਰਹਿ ਕੇ ਇੱਕ ਇੱਕ ਘਰ ਲੈ ਕੇ ਇੱਥੇ ਰਹਿ ਕੇ ਤੁਹਾਡੀ ਸੇਵਾ ਕਰਨੀ ਮੇਰੇ ਖਿਲਾਫ ਇੱਕੋ ਗੱਲ ਬੋਲਦੇ ਸੀ ਕਿ ਇਹਨੇ ਚਲੇ ਜਾਣਾ ਇਹਨੇ ਭੱਜ ਜਾਣਾ ਇਹਨੇ ਦੂਸਰੇ ਦਿਨ ਚਲੇ ਜਾਣਾ ਇਹਨੇ ਚੌਥੇ ਦਿਨ ਚਲੇ ਜਾਣਾ ਮੈਂ ਇੱਥੇ ਰਹਿ ਕੇ ਤੁਹਾਡੀ ਸੇਵਾ ਕਰਨੀ ਹੈ ਪਰ ਚਾਹੇ ਆਪੋਜੀਸ਼ਨ ਹੋਵੇ ਜਾਹੇ ਕਾਂਗਰਸੀ ਸਰਕਾਰ ਬਣੇ ਅਸੀਂ ਦੋਨਾਂ ਪਾਸੇ ਕੰਮ ਕਰਾਉਣ ਜਾਣਦੇ ਆ ਔਰ ਮਿਹਨਤ ਕਰਕੇ ਅਸੀਂ ਜਿੰਨੇ ਮੇਰੇ ਵੀਰ ਮੇਰੇ ਆਲੇ ਦਾਲੇ ਬੈਠੇ ਲੀਡਰ ਸਹਿਬਾਨ ਮੈਂ ਇਹਨਾਂ ਦੇ ਨਾਲ ਰੜ ਕੇ ਕੰਮ ਕਰਨਾ ਹੈ ਇਹਨਾਂ ਨੂੰ ਫੈਸਿਲੀਟੇਟ ਕਰਨਾ ਹੈ ਤੇ ਜਿਲੰਦਰ ਦੀ ਜੋ ਅਸੀਂ ਵਾਰੇ ਕੀਤੇ ਹੈ ਉਹ ਵੱਡੀ ਤਰੱਕੀ ਅਸੀਂ ਕਰਾਉਣੀ ਹੈ ਜੋ ਮੈਂ ਗੱਲਾਂ ਕਹੀਆਂ ਮੈਂ ਉਹਨਾਂ ਸਾਰੀਆਂ ਪਰ ਸਟੈਂਡ ਕਰਦਾ ਅਸੀਂ ਨਸ਼ੇ ਦੇ ਖਿਲਾਫ ਵੀ ਲੜਾਈ ਲੜਾਂਗੇ ਐਸੀ ਮਾਫੀ ਦੇ ਖਰਾਬੇ ਲੜਾਈ ਲੜਾਂਗੇ ਐਸੀ ਨਾਲ ਦੀ ਨਾਲ ਡਿਵੈਲਪਮੈਂਟ ਇੱਥੇ ਦੀ ਨੂੰ ਅੱਗੇ ਵਧਾਵਾਂਗੇ ਇੰਡਸਟਰੀ ਤੇ ਕੰਮ ਕਰਾਂਗੇ ਹਰ ਤਰੀਕੇ ਦਾ ਜੋ ਮੈਂ ਵਾਅਦਾ ਕੀਤਾ ਉਹ ਪੂਰੇ ਕਰਾਂਗੇ